ਗੁਰਸਿੱਖ ਨੇ ਸ਼ੁਰੂ ਕੀਤੀ ਵੀਹ ਰੁਪਏ 'ਚ ਭੁੱਖ ਮਿਟਾਉਣ ਦੀ ਸੇਵਾ, ਸੇਵਾ ਲਈ ਬਕਾਇਦਾ ਲਗਾਇਆ ਸੈੱਟ ਅਪ। ਵੀਹ ਰੁਪਏ 'ਚ ਜਦੋਂ ਆਮ ਆਦਮੀ ਢਿੱਡ ਭਰ ਕੇ ਖਾਣਾ ਖਾ ਸਕਦਾ ਹੈ, ਉਹ ਜ਼ਮਾਨੇ ਬਹੁਤ ਪੁਰਾਣੇ ਹੋ ਚੱਲੇ ਹਨ, ਪਰ Gurdaspur ਦੇ Hiyatnagar ਵਿੱਚ ਉਹ ਦੌਰ ਵਾਪਸ ਆ ਗਿਆ ਹੈ। ਇੱਥੇ ਡਾਕ ਮਹਿਕਮੇ ਤੋਂ ਪੋਸਟ ਮਾਸਟਰ ਦੇ ਅਹੁਦੇ ਤੋਂ ਰਿਟਾਇਰ ਹੋਏ ਗੁਰਸਿੱਖ ਜੀਤ ਸਿੰਘ ਨੇ ਜ਼ਰੂਰਤਮੰਦਾਂ ਲਈ ਕੁਝ ਵੱਖਰਾ ਹੀ ਕਰ ਦਿੱਤਾ। ਭੁੱਖ ਮਿਟਾਉਣ ਲਈ ਦਸ ਰੁਪਏ ਵਿੱਚ ਦਾਲ ਸਬਜ਼ੀ ਅਤੇ ਦਸ ਰੁਪਏ ਵਿੱਚ ਪੰਜ ਰੋਟੀਆਂ ਜਾਂ ਫਿਰ ਚੌਲ ਵਰਤਾਉਣ ਦੀ ਸੇਵਾ ਸ਼ੁਰੂ ਕਰ ਦਿੱਤੀ। ਜੀਤ ਸਿੰਘ ਵੱਲੋਂ ਬਕਾਇਦਾ ਇਸ ਦੇ ਲਈ ਸੈਟਅਪ ਲਗਾਇਆ ਗਿਆ ਹੈ ਤੇ ਇਹ ਸੇਵਾ ਕੁਰਸੀਆਂ ਟੇਬਲ ਤੇ ਬੈਠ ਕੇ ਵੀ ਕੀਤੀ ਜਾ ਰਹੀ ਹੈ। ਜੇਕਰ ਕੋਈ ਚਾਹੇ ਤਾਂ ਉੱਥੇ ਹੀ ਕੁਰਸੀਆਂ ਟੇਬਲ ਤੇ ਬੈਠ ਕੇ ਖਾਣਾ ਖਾ ਵੀ ਸਕਦਾ ਹੈ, ਜੇ ਚਾਹੇ ਤਾਂ ਪੈਕ ਕਰਾ ਕੇ ਘਰੇ ਵੀ ਲਿਜਾ ਸਕਦਾ ਹੈ। ਹਾਲਾਂਕਿ ਉਹਨਾਂ ਦੀ ਇੱਛਾ ਬਿਨਾਂ ਪੈਸੇ ਦੇ ਸੇਵਾ ਸ਼ੁਰੂ ਕਰਨ ਦੀ ਸੀ, ਪਰ ਅਨਾਜ ਦੀ ਦੁਰਵਰਤੋਂ ਨੂੰ ਰੋਕਣ ਲਈ ਫਤਿਹ ਮੁੱਲ ਰੱਖਿਆ ਗਿਆ ਹੈ। ਇੱਕ ਹੋਰ ਵੱਡੀ ਗੱਲ ਇਹ ਹੈ ਕਿ ਜੀਤ ਸਿੰਘ ਹੋਰਾਂ ਦਾ ਪੂਰਾ ਪਰਿਵਾਰ ਇਸ ਵਿੱਚ ਆਪਣਾ ਸਹਿਯੋਗ ਦੇ ਰਿਹਾ ਹੈ। ਔਰਤਾਂ ਘਰ ਵਿੱਚ ਰੋਟੀਆਂ, ਚੌਲ, ਦਾਲ, ਸਬਜ਼ੀ ਬਣਾਉਂਦੀਆਂ ਹਨ ਤੇ ਜੀਤ ਸਿੰਘ ਦਾ ਬੇਟਾ ਅਤੇ ਪੋਤਰਾ ਇਸ ਨੂੰ ਵਰਤਾਉਣ ਦੀ ਸੇਵਾ ਨਿਭਾ ਰਿਹਾ ਹੈ। ਪਿਛਲੇ ਲਗਭਗ ਪੰਜ ਮਹੀਨਿਆਂ ਤੋਂ ਜੀਤ ਸਿੰਘ ਦੇ ਪਰਿਵਾਰ ਦੀ ਇਹ ਸੇਵਾ Gurdaspur ਦੇ Hiyatnagar ਦੇ ਪੈਟਰੋਲ ਪੰਪ ਨੇੜੇ ਚੱਲ ਰਹੀ ਹੈ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਪਰਿਵਾਰ ਹਮੇਸ਼ਾ ਸੇਵਾ ਕਰਦਾ ਰਹੇਗਾ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ, ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ। ਤੁਸੀਂ ਵੀ ਕਦੀ ਆਓ ਇੱਥੇ ਤਾਂ ਇਸ ਦਸ ਵੀਹ rupe thali ਦਾ ਆਨੰਦ ਜ਼ਰੂਰ ਮਾਣਿਆ ਜੀ।
ਕੀ ਨਾਂ ਭਾਜੀ ਆਪਣਾ?
ਆਪਣਾ ਸਰ ਪ੍ਰਭਵੀਰ।
ਆਏ ਹੋ ਇੱਥੇ ਤੇ ਕਿੱਦਾਂ ਦਾ ਲੱਗਿਆ ਲੰਗਰ ਛਕਣ?
ਬਹੁਤ ਵਧੀਆ ਸਰ, ਬਹੁਤ ਵਧੀਆ ਲੱਗਾ ਸਾਨੂੰ। ਅਸੀਂ ਫਸਟ ਟਾਈਮ ਇੱਥੇ ਆਏ ਹਾਂ ਅਤੇ ਲੰਗਰ ਬਹੁਤ ਵਧੀਆ ਲੱਗਾ, ਘਰ ਵਰਗੀ ਰੋਟੀ ਮਿਲਦੀ ਆ ਇੱਥੇ।
ਕੀ ਕਰਦੇ ਹੋ ਤੁਸੀਂ?
ਅਸੀਂ ਕਾਲਜ ਪੜ੍ਹਦੇ ਹਾਂ।
ਪੀਜੀ 'ਚ ਰਹਿੰਦੇ ਹੋ?
ਹਾਂਜੀ ਸਰ, ਪੀਜੀ 'ਚ ਰਹਿੰਦੇ ਆਪਾਂ।
ਤੇ ਪੀਜੀ 'ਚ ਇੱਦਾਂ ਦੀ ਰੋਟੀ ਮਿਲ ਜਾਂਦੀ ਹੈ?
ਨਹੀਂ ਸਰ, ਉੱਥੇ ਤਾਂ ਬਹੁਤ ਟੇਸਟ ਨਹੀਂ ਹੁੰਦੀ ਰੋਟੀ, ਲੇਕਿਨ ਇੱਥੇ ਆਪਾਂ ਆਏ ਹਾਂ ਪਹਿਲੀ ਵਾਰ, ਤੁਹਾਨੂੰ ਘਰ ਵਰਗਾ ਖਾਣਾ ਮਿਲਿਆ ਇੱਥੇ। ਅਸੀਂ ਹੁਣ ਪੀਜੀ ਜਾ ਕੇ ਨਾਲ ਦੇ ਆਪਣੇ ਯਾਰਾਂ ਦੋਸਤਾਂ ਨੂੰ ਵੀ ਦੱਸਾਂਗੇ, ਇੱਥੇ ਆਓ ਅਤੇ ਪੀਜੀ ਘਰ ਵਰਗਾ ਖਾਣਾ ਖਾਓ।
ਜੇ ਦੋ ਲਾਈਨਾਂ 'ਚ ਕੁਝ ਕਹਿਣ ਲਈ ਅਹ, ਕਿਹਾ ਜਾਏ ਇਸ ਲੰਗਰ ਬਾਰੇ ਤੇ ਕੀ ਕਹਿਣਾ ਚਾਹੋਗੇ?
ਸਰ ਬਹੁਤ ਹੀ ਵਧੀਆ ਲੰਗਰ ਹੈ, ਜਿੱਦਾਂ ਆਪਾਂ ਘਰੇ ਰੋਟੀ ਖਾਈ ਦੀ ਉੱਦਾਂ ਹੀ ਸੇਮ ਇੱਦਾਂ ਇੱਦਾਂ ਦੀ ਰੋਟੀ ਆਪਾਂ ਨੂੰ ਸਾਨੂੰ ਮਿਲਦੀ ਪਈ ਹੈ।
ਸਵਾਦ?
ਬਹੁਤ ਵਧੀਆ ਸਰ, ਸਵਾਦ ਆ ਇੱਥੇ।
ਇਹ ਸੇਵਾ ਪੰਜ ਛੇ ਮਹੀਨੇ ਹੋਇਆ ਚਾਲੂ ਕੀਤੀ ਹੈ। ਪਹਿਲਾਂ ਵਿਚਾਰ ਹੀ ਕਰਦੇ ਰਹੇ ਹਾਂ ਕਿ ਬਈ ਇਹ ਅਸੀਂ ਲੋਕਾਂ ਦੀ ਸੇਵਾ ਕਿਵੇਂ ਕਰ ਸਕਦੇ ਹਾਂ। ਮੈਂ ਇਹ ਵੀ ਸੋਚਿਆ ਕਿ ਬਈ ਮੈਂ ਇਹ ਵੇਖਿਆ ਕਿ YouTube 'ਤੇ ਕਈ YouTube 'ਤੇ ਵੀ ਅਤੇ ਅਖਬਾਰਾਂ ਦੇ ਵਿੱਚ ਵੀ ਕਈ ਵਾਰ ਇਹ ਪੜ੍ਹਿਆ ਕਿ ਬਈ ਲੋਕ ਲੰਗਰ ਦੀ ਸੇਵਾ ਕਰਦੇ ਆ। ਸੋ ਅਸੀਂ ਵੀ ਇਹ ਸੋਚਿਆ ਕਿ ਇਸ ਤੋਂ ਵਧੀਆ ਕੰਮ ਹੋਰ ਕੋਈ ਨਹੀਂ ਹੋ ਸਕਦਾ ਕਿ ਲੋਕਾਂ ਨੂੰ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਭੋਜਨ ਛਕਾਇਆ ਜਾਏ ਔਰ ਉਹ ਸਸਤੇ ਰੇਟ 'ਤੇ, ਤਾਂ ਕਿ ਮਤਲਬ ਉਹਨਾਂ ਨੂੰ ਕੋਈ ਇਹ ਵੀ ਨਾ ਮਹਿਸੂਸ ਹੋਏ ਕਿ ਅਸੀਂ ਮਹਿੰਗਾ ਭੋਜਨ ਖਾ ਰਹੇ ਹਾਂ, ਕਿਉਂਕਿ ਫਰੀ ਭੋਜਨ ਅਸੀਂ ਇਸ ਕਰਕੇ ਨਹੀਂ ਦੇ ਰਹੇ ਕਿਉਂਕਿ ਫਿਰ ਵੇਸਟੇਜ ਜ਼ਿਆਦਾ ਹੁੰਦੀ ਹੈ। ਕਈ ਲੋਕ ਜਿਨ੍ਹਾਂ ਨੂੰ ਨਹੀਂ ਜ਼ਰੂਰਤ ਉਹ ਵੀ ਉਹ ਵੀ ਫਰੀ ਕਰਕੇ ਮਤਲਬ ਛਕਦੇ ਨੇ ਅਤੇ ਇਸ ਕਰਕੇ ਇੱਕ ਵੇਸਟੇਜ ਜ਼ਿਆਦਾ ਹੁੰਦੀ ਹੈ। ਅਸੀਂ ਮਾਮੂਲੀ ਜਿਹਾ ਰੇਟ ਰੱਖਿਆ ਹੋਇਆ ਹੈ।
ਕੀ ਸਿਸਟਮ ਰੱਖਿਆ ਪੂਰਾ?
ਅਸੀਂ ਦੇਖੋ, ਇਸੇ ਵਿੱਚ ਅਸੀਂ ਦਾਲ, ਫਿਰ ਰੋਜ਼ ਦੇ ਮਤਲਬ ਅਸੀਂ ਕਿਸੇ ਵੇਲੇ ਦਾਲ ਹੋ ਜਾਂਦੀ ਹੈ, ਕਿਸੇ ਵੇਲੇ ਕੜ੍ਹੀ ਹੁੰਦੀ ਹੈ, ਕਿਸੇ ਵੇਲੇ ਕੋਈ ਸਬਜ਼ੀ ਵੀ ਆ ਜਾਂਦੀ ਹੈ, ਫੁਲਕੇ ਵੀ ਆ ਜਾਂਦੇ ਨੇ, ਹਾਂਜੀ, ਚਾਵਲ ਵੀ ਦੇ ਦਈਦੇ ਨੇ।
ਹੂੰ ਹੂੰ
ਹਾਂਜੀ, ਜਿਸ ਤਰ੍ਹਾਂ ਦੀ ਕਿਸੇ ਨੂੰ ਜ਼ਰੂਰਤ ਹੋਈ ਹੈ ਉਹ ਲੈ ਕੇ ਖਾ ਛਕ ਸਕਦਾ।
ਕਿੱਥੇ ਤਿਆਰ ਕਰਦੇ ਹੋ ਇਹ ਸਾਰਾ ਸਮਾਨ?
ਇਹ ਸਾਰਾ ਸਮਾਨ ਸਾਡਾ ਆਪਣੇ ਘਰ ਅਸੀਂ ਕਰਦੇ ਹਾਂ। ਸਾਡੀਆਂ ਹਾਂ ਘ ਘਰ ਦੀਆਂ ਨੂੰਹਾਂ ਰਾਣੀਆਂ ਉਹ ਬਣਾਉਂਦੀਆਂ ਨੇ, ਸਾਰੇ ਸਾਰੀ ਸੇਵਾ ਕਰਦੀਆਂ ਨੇ, ਸਬਜ਼ੀ ਵਗੈਰਾ ਜੋ ਰੋਟੀਆਂ ਪਕਾਣਾ ਪਕਾ ਪਕਾਉਂਦੀਆਂ ਨੇ।
ਮਤਲਬ ਘਰਦਿਆਂ ਦੀ ਵੀ ਪੂਰੀ ਸੇਵਾ ਨਾਲ ਲੱਗਦੀ ਹੈ।
ਹਾਂਜੀ,
ਤੁਸੀਂ ਕਿਹਾ ਚਾਰ ਪੰਜ ਮਹੀਨੇ ਸ਼ੁਰੂ ਹੋਏ ਕੀਤੇ ਤੇ ਸੈਟਅਪ ਪੂਰੇ ਦਾ ਪੂਰਾ ਲਾ ਰੱਖਿਆ, ਜਿੱਦਾਂ ਲੋਕੀ ਅੰਦਰ ਵੀ ਆ ਕੇ ਬੈਠ ਕੇ ਖਾ ਸਕਦੇ ਨੇ। ਇਹ ਵਿਚਾਰ ਕਿੱਦਾਂ ਆਇਆ? ਤੇ ਕਿਉਂਕਿ ਚਾਰ ਪੰਜ ਮਹੀਨੇ ਦਾ ਤਾਂ ਕੰਮ ਹੈ ਨਹੀਂ, ਇਹ ਪਲੈਨਿੰਗ ਤਾਂ ਪਹਿਲੇ ਤੋਂ ਚੱਲਦੀ ਹੋਣੀ ਹੈ।
ਹਾਂ ਹਾਂ ਨਹੀਂ, ਪਲੈਨਿੰਗ ਤਾਂ ਅਸੀਂ ਕਾਫੀ ਚਿਰ ਤੋਂ ਕਰ ਰਹੇ ਸਾਂ, ਕਿਉਂਕਿ ਇਹ ਅਸੀਂ ਲਗਾਤਾਰ ਸ਼ੁਰੂ ਕਰਨਾ।
ਹੂੰ
ਇਹ ਨਹੀਂ ਕਿ ਅਸੀਂ ਥੋੜ੍ਹੇ ਦਿਨ ਵਾਸਤੇ ਕਰਕੇ ਬੰਦ ਕਰ ਦੇਣਾ। ਅਸੀਂ ਹਮੇਸ਼ਾ ਮਤਲਬ ਇਹਨੂੰ ਚਾਲੂ ਰੱਖਣਾ ਚਾਹੁੰਦੇ ਹਾਂ ਔਰ ਸਾਰਾ ਪਰਿਵਾਰ ਵੀ ਇਸ ਗੱਲ 'ਤੇ ਰਾਜ਼ੀ ਹੈ ਕਿ ਅਸੀਂ ਇਹ ਕੰਮ ਸੇਵਾ ਇਹ ਸ਼ੁਰੂ ਰੱਖੀਏ। ਹਾਂਜੀ,
ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜੇ
ਲੋਕਾਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅਸੀਂ ਆਪਣੇ ਆਪ ਵਾਸਤੇ ਤਾਂ ਬੜਾ ਕੁਛ ਕਰਦੇ ਹਾਂ, ਲੇਕਿਨ ਮਨੁੱਖਤਾ ਵਾਸਤੇ ਜਾਂ ਸਮਾਜ ਵਾਸਤੇ ਕੀ ਕੀ ਕਰ ਰਹੇ ਹਾਂ? ਸਾਨੂੰ ਕੁਛ ਨਾ ਕੁਛ ਉਸ ਮਨੁੱਖਤਾ ਵਾਸਤੇ ਵੀ ਕਰਨਾ ਚਾਹੀਦਾ ਤਾਂ ਕਿ ਉਹ ਜਿਸ ਸਿਰਫ ਆਪਣੇ ਪਰਿਵਾਰ ਵਾਸਤੇ ਨਹੀਂ ਸੋਚਣਾ ਚਾਹੀਦਾ, ਤਾਂ ਕਿ ਉਹ ਵਾਹਿਗੁਰੂ ਪਰਮਾਤਮਾ ਸਾਡੀ ਜਿਹੜੀ ਸੇਵਾ ਹੈ ਉਹ ਆਪਣੇ ਦਰ ਪ੍ਰਵਾਨ ਕਰੇ।
ਸਿਰਫ ਪਰਿਵਾਰ ਲਈ ਨਹੀਂ ਸੋਚਣਾ ਚਾਹੀਦਾ?
ਹਾਂਜੀ, ਅਰੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ ਹੋਣ।
ਟਾਈਮਿੰਗ ਕਿੰਨੇ ਵਜੇ ਦੀ ਹੈ ਲੰਗਰ ਦੀ, ਕਿੰਨੇ ਵਜੇ ਤੋਂ ਸ਼ੁਰੂ?
ਟਾਈਮ ਤਾਂ ਅਸੀਂ ਪੰਜ ਵਜੇ ਤੋਂ ਲੈ ਕੇ ਅੱਠ ਸਾਢੇ ਅੱਠ ਨੌ ਵਜੇ ਤੱਕ ਰੱਖਿਆ ਹੁੰਦਾ।
ਇਹ ਇਹ ਟਾਈਮ ਮਜ਼ਦੂਰਾਂ ਦਾ ਮੇਰੇ ਖਿਆਲ ਵਾਪਸ ਉਹਨੂੰ ਧਿਆਨ ਵਿੱਚ ਰੱਖ ਕੇ ਕੀਤਾ ਗਿਆ।
ਹਾਂ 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 ਬਿਲਕੁਲ, ਇਸ ਵੇਲੇ ਮਜ਼ਦੂਰ ਆਪਣੇ ਕੰਮਾਂ ਤੋਂ ਵਿਹਲੇ ਹੋ ਕੇ ਆ ਜਾਂਦੇ ਨੇ। ਹਾਂਜੀ, ਉਹ ਲੋੜਵੰਦ ਆ ਕੇ ਛਕ ਵੀ ਜਾਂਦੇ ਨੇ, ਆਪਣੇ ਘਰਾਂ ਵਾਸਤੇ ਵੀ ਲੈ ਜਾਂਦੇ ਆ।
ਫਿਲਹਾਲ ਕਿੰਨੇ ਕੁ ਬੰਦਿਆਂ ਦਾ ਅਰੇਂਜਮੈਂਟ ਹੈ?
ਅੱਜ ਪੈਂਤੀ ਚਾਲੀ ਆਦਮੀ ਦਾ ਅਸੀਂ ਅਰੇਂਜਮੈਂਟ ਰੱਖਿਆ ਹੋਇਆ ਔਰ ਜਿਉਂ ਜਿਉਂ ਸੰਗਤ ਵੱਧਦੀ ਜਾਏਗੀ ਅਸੀਂ ਇਹ ਕੰਮ ਵਧਾਉਂਦੇ ਜਾਵਾਂਗੇ।
ਕੰਟੀਨਿਊ ਰਹੇਗਾ ਸਰ?
ਹਾਂ, ਕੰਟੀਨਿਊ ਕੰਟੀਨਿਊ ਸਾਡੀ ਸਾਡਾ ਪਰਿਵਾਰ ਵੀ ਇਹ ਚਾਹੁੰਦਾ ਕਿ ਹਮੇਸ਼ਾ ਵਾਸਤੇ ਕੰਟੀਨਿਊ ਰਹੇ, ਕਿਉਂਕਿ ਅੱਗੇ ਬੱਚੇ ਜਿਹੜੇ ਨੇ ਉਹ
ਉਹ ਸੈਟਅਪ ਜਿੱਦਾਂ ਦਾ ਬਣਾ ਰੱਖਿਆ ਹੈ ਤਾਂ ਮਤਲਬ ਕੰਟੀਨਿਊ ਰੱਖਣਾ ਪਏਗਾ,
ਕੰਟੀਨਿਊ ਰੱਖਾਂਗੇ ਤਾਂ ਬੱਚੇ ਵੀ ਇਸ ਕ- ਸਹਿਮਤ ਹੈਗੇ ਨੇ ਇਸ ਗੱਲ ਦੇ ਵਿੱਚ, ਤਾਂ ਕਿ ਸਾਨੂੰ ਆਪਣੇ ਦਸਵੰਧ ਵੀ ਕੱਢਣਾ ਚਾਹੀਦਾ, ਤਾਂ ਕਿ ਮਤਲਬ ਇਹ ਹੈ ਕਿ ਲੋਕਾਂ ਦੀ ਸੇਵਾ ਹੁੰਦੀ ਰਹੇ।
ਲਗਾਤਾਰ ਜਾਰੀ।